ਤੇ ਮੈਂ ਪਹਿਲਾਂ ਕੰਟਰੋਲ ਕਰਕੇ ਫੇਰ
ਬਹੁਤ ਮੈਂ ਮੈਂ ਤਾਂ ਮੈਨੂੰ ਅੱਜ ਰਾਤ ਨੂੰ ਹੀ ਪਤਾ ਲੱਗਿਆ ਸੀ।
ਢਾਈ ਤਿੰਨ ਵੱਜ ਚੱਲੇ।
ਬਹੁਤ ਬਾਬਾ ਜੀ ਦੇ ਮੈਂ ਕਿਹਾ ਜੀ ਜ਼ਰੂਰ ਦਰਸ਼ਨ ਕਰਕੇ ਆਉਣੇ ਕਿ ਮੈਂ ਵੀ ਇਸ ਕੋਈ ਯੋਗਦਾਨ ਪਾਉਣਾ ਚਾਹੁੰਦਾ ਜੀ ਇਸ ਇਸ ਵੱਡੀ ਜੰਗ ਦੇ ਵਿੱਚ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ
ਹਰ ਕੋਈ ਬੰਦਾ ਤੁਹਾਡਾ ਨਾਲ ਬਾਬੇ ਦੇ ਨਾਲ ਪੁਰਾਣੇ ਜੁੜੇ ਜੀ,
ਹਾਂਜੀ ਹਾਂਜੀ ਹਾਂਜੀ
ਅਸਲ ਵਿੱਚ ਨਾ ਰਾਸ਼ਨ ਤੇ ਬਹੁਤ ਆ ਰਿਹਾ,
ਜੁੜੇ ਜੀ, ਅਸੀਂ ਕਿਹੜੇ ਨਵੇਂ ਆ ਜੀ।
ਹਾਂਜੀ।
ਰਾਸ਼ਨ ਬਹੁਤ ਆ ਰਿਹਾ,
ਨਹੀਂ, ਮੈਂ ਸੋਚਿਆ ਕਿ ਜੇ ਡੀਜ਼ਲ ਦੀ ਸੇਵਾ ਜਾਂ ਕੋਈ ਕੈਸ਼
ਉਹ ਠੀਕ ਆ, ਪਰ ਅਜੇ ਥੋੜਾ ਜਿਹਾ ਆਪਾਂ ਨੂੰ ਰੁਕਣ ਦੀ ਲੋੜ ਆ, ਥੋੜੀ ਜਿਹੀ ਰੁਕਣ ਦੀ ਲੋੜ ਆ ਕਿ ਮਾੜਾ ਪਾਣੀ ਉੱਤਰ ਜਾਵੇ, ਫਿਰ ਸਰਵੇ ਕਰਕੇ ਕਿਹਨੂੰ ਲੋੜ ਆ, ਕਿਉਂਕਿ ਰਾਹ 'ਚ ਖੁੱਲੀ ਜਾਂਦੇ ਤੁਹਾਡੀਆਂ ਗੱਡੀਆਂ
ਹੈ। ਹਾਂ ਹਾਂ ਇੱਕ ਤਾਂ ਜੀ ਮੈਂ ਮੈਂ ਇੱਕ ਤਰਫੋਂ ਥੋੜਾ ਮੋਟਾ ਜੇ ਕੋਈ ਸੇਵਾ ਹੀ ਹੈ ਦਿਲੋਂ ਜਿਹੜੇ ਹੈਗੇ ਜਿਹੜੇ ਕਰਨਾ ਚਾਹੁੰਦਾ ਜੀ।
ਨਹੀਂ
ਤੇ ਮੈਂ ਇੱਕ ਤਾਂ ਮੈਂ ਬੇਨਤੀ ਕਰਨਾ ਚਾਹੁੰਦਾ ਜੀ ਕਿ ਡੀਜ਼ਲ ਜਿੰਨਾ ਵੀ ਲੋਡ ਹੋਵੇ, ਇੱਕ ਡੀਜ਼ਲ ਇੱਕ ਮਿੰਟ ਇੱਕ ਮਿੰਟ ਇੱਕ ਡੀਜ਼ਲ ਦੀ, ਇੱਕ ਟਰੈਕਟਰਾਂ ਦੀ ਜੇ ਜਿਵੇਂ ਲੋਡ ਪਏ ਟਰੈਕਟਰ
ਠੀਕ ਹੈ।
ਓ ਬਾਬਾ ਭੇਜਣ ਵਾਲਾ ਭੇਜਦੇ ਆ, ਅੱਗੇ ਸਹੀ ਜਗ੍ਹਾ ਤੇ ਪਹੁੰਚ
ਪਹੁੰਚ ਨਹੀਂ ਰਿਹਾ। ਹੁਣ ਅਸੀਂ ਕੀ ਕੀਤਾ ਜੀ, ਮੈਂ ਬਾਬੂ ਜੀ ਕੱਲ੍ਹ ਅਸੀਂ ਤਕਰੀਬਨ ਪੰਜ ਸੌ ਟਰੱਕ ਇਕੱਠਾ ਕਰ ਚਾਰੇ ਦਾ, ਪੰਜ ਸੌ ਟਰੱਕ ਤੂੜੀ ਦਾ ਇਕੱਠਾ ਕਰ ਲਿਆ ਜੀ, ਫੌਗਿੰਗ ਮਸ਼ੀਨ ਕਰ ਲਈ, ਤੀਹ ਹਜ਼ਾਰ ਕੁਇੰਟਲ ਕਣਕ ਕਰ ਲਈ। ਉਹ ਜੇ ਇੱਕ ਤਾਂ ਗਰੀਬਾਂ ਵਾਸਤੇ, ਇੱਕ ਅਸੀਂ ਬੀ ਵਾਸਤੇ ਮੈਂ ਸਾਰੀ ਇਕੱਠੀ ਕਰਾ ਲਈ। ਫਿਰ ਜ- ਮੈਂ ਜਦੋਂ ਪਾਣੀ ਥੱਲੇ ਜਾਊਗਾ ਜੀ ਤੇ ਫਿਰ ਡੀਜ਼ਲ ਦਸ ਲੱਖ ਲੀਟਰ ਅਸੀਂ ਪਲਾਨ ਬਣਾਇਆ ਕਿ ਦਸ ਲੱਖ ਲੀਟਰ ਜਿੱਥੇ ਜਿੱਥੇ ਕਿਸਾਨ ਨੂੰ ਲੋੜ ਹੈ ਉਹ ਸੇਵਾ ਕਰਾਂਗੇ। ਤੇ ਆਪ ਜੀ ਪਰ ਆਪ ਜੀ ਜੇ ਆਪ ਜਿਵੇਂ ਆਪ ਜੀ ਕਹੋ।
ਅਸੀਂ ਆ ਪਿਛਲੇ ਸਾਲ ਅਸੀਂ ਪੱਧਰੀਆਂ ਕੀਤੀਆਂ ਤੇਈ ਜਾਂ ਸਾਰੀ
ਹਾਂ ਹਾਂ ਔਰ
ਪੰਜਾਹ ਪੰਜਾਹ ਟਰੈਕਟਰ,
ਅਸੀਂ ਟਰੈਕਟਰ ਲਾ ਕੇ ਪੱਧਰੇ ਕੀਤੇ,
ਬਹੁਤ ਲੋੜ ਹੈ, ਬਹੁਤ ਲੋੜ ਹੈ ਜੀ, ਬਹੁਤ।
ਪੰਜਾਹ ਪੰਜਾਹ ਟਰੈਕਟਰ ਚੱਲਦੇ ਨੇ ਬਾਬਾ
ਅਜੇ ਪੱਧਰੀਆਂ ਕੀਤੀਆਂ ਸਾਲ ਚ ਪੱਧਰੀਆਂ ਕਰਦੇ
ਨਹੀਂ,
ਜੀ।
ਦੂਜੀ ਪੱਧਰੀਆਂ ਉਹ ਫੇਰ ਉਹ ਹਾਲ ਹੋ ਗਿਆ,
ਮੈਂ ਉਹੀ ਕਹਿ ਰਿਹਾ ਜੀ, ਟਰੈਕਟਰ ਵੀ ਅਸੀਂ ਆਪ ਜੀ ਜੇ ਆਪ ਜੀ ਆਦੇਸ਼ ਦੇਣ ਅਸੀਂ ਉੱਥੋਂ ਭੇਜ ਦਾਂਗੇ ਜੀ ਪੰਜਾਬ ਦੂਜੇ ਸਾਡੇ ਜਿੱਥੇ ਕਿਹੜੇ ਹਲਕੇ 'ਚ ਪ੍ਰੋਬਲਮ ਨਹੀਂ ਨਾ।
ਕਿਉਂਕਿ ਸਾਡੇ ਤੋਂ ਏਰੀਆ
ਆਪ ਜੀ ਜਿੱਥੇ ਵੀ ਕੋਈ ਸਾਡੀ ਲੋੜ ਪਈ ਨਾ ਜੀ ਸਾਧਨਾਂ ਦੀ ਤੇ ਡੀਜ਼ਲ ਦੀ ਜਾਂ ਕਿਤੇ, ਆਪ ਜੀ ਆਦੇਸ਼ ਕਰਦੇ ਤੇ ਮੈਂ ਨਾਲ ਦੇ ਨਾਲ ਉੱਥੇ ਪਹੁੰਚਾ ਦੂੰਗਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਮਾੜਾ ਸਾਹਿਬ, ਹਾਂ, ਜਿੱਥੇ ਵੀ ਸਾਡੇ ਸਾਰੀ ਅਸੀਂ ਅ, ਸਾਰੇ ਅਸੀਂ ਤਿਆਰੀ 'ਚ ਹੈ। ਜਿ- ਜਦੋਂ ਵੀ ਕਿਤੇ ਟੈਲੀਫੋਨ ਆ ਜਾਏ। ਮੇਰਾ ਇੱਕ ਆ ਮੁੰਡਾ ਜੀ ਸਾਡਾ ਇੱਥੇ ਇੱਥੇ ਖੜਾ ਨਛੱਤਰ ਹੈ ਸਾਡਾ, ਇੱਥੇ ਹੀ ਰਹਿੰਦਾ। ਇਹ ਨੰਬਰ ਲੈ ਲੈ ਯਾਰ ਨਛੱਤਰ ਦਾ।
ਤੁਹਾਡਾ ਪਿੰਡ ਇਹੀ ਆ।
ਬਾਬਾ ਜੀ ਦਾ ਜਦੋਂ ਹੀ ਫੋਨ ਆਇਆ, ਹੈਂ, ਬਾਬਾ ਜਦੋਂ ਹੀ ਫੋਨ ਨਾਲ ਦੇ ਨਾਲ ਦੱਸ ਦਿਓ ਜੋ ਚੀਜ਼ ਦੀ, ਜਿਵੇਂ ਆਪਾਂ ਟਰੈਕਟਰਾਂ ਦੀ, ਡੀਜ਼ਲ ਦੀ ਜਾਂ ਕਿਸੇ ਚੀਜ਼ ਦੀ।
ਉੱਥੇ ਵੀ ਹੁਣ ਬਾਬਾ ਲੱਗ ਗਿਆ ਤਾਂ ਡੀਜ਼ਲ ਡੋਲ ਦਿੱਤਾ ਬਾਬੂਪੁਰਾ ਨਾ, ਬਾਬੂਪੁਰਾ ਡੀਜ਼ਲ ਦਿੱਤਾ ਤਾਂ ਸਾਰਾ ਕੁਝ ਕੰਮ ਕੀਤਾ, ਲੋਕ ਬਹੁਤ ਵਧੀਆ ਕਰ ਰਹੇ ਆ।
ਹਾਂਜੀ, ਹਾਂ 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 ਹਾਂਜੀ। ਨਹੀਂ, ਆਪਣਾ ਫਰਜ਼ ਹੈ ਜੀ, ਫਰਜ਼ ਬਣਦਾ ਜੀ, ਆਪਣੀ ਕੌਮ ਦਾ ਫਰਜ਼ ਬਣਦਾ।
ਇਹ ਚਾਹੀਦਾ, ਫਰਜ਼ ਵੀ ਬਣਦਾ ਵਾ। ਹਾਂ
ਪਰ ਮੈਂ ਬਾਬਾ ਜੀ ਇੰਨੀ ਜਿਹੜੀ ਖੁਸ਼ੀ ਹੈ ਕਿ ਕੌਮ ਚੜ੍ਹਦੀ ਕਲਾ 'ਚ
ਇਹ ਚ ਕੋਈ ਸ਼ੱਕ ਵਾਲੀ ਗੱਲ
ਹਾਂ, ਮਹਾਰਾਜ ਮੇਰਾ।
ਤੇ ਦੇਖੋ ਨਾ ਸੈਂਟਰ ਨੇ ਨਾ ਸੂਬੇ ਨੇ ਜਾਂ ਕਿਸੇ ਹੋਰ ਦੇਸ਼ ਦੇ ਕੋਨੇ 'ਚ ਮਦਦ ਆਈ ਹੈ, ਆਪਣੀ ਕੌਮ ਨੇ ਆਪ ਹੀ ਪੈਰਾਂ ਤੇ ਜ਼ਿੰਮੇਵਾਰੀ ਲੈ ਕੇ ਸਾਰਾ ਕੁਝ।
ਨਹੀਂ। ਤੁਸੀਂ ਦੇਖੋ ਦੋ ਹਜ਼ਾਰ ਤੇਈ ਚ ਪਾਣੀ ਘੱਟ ਹੀ ਤੇ ਨੁਕਸਾਨ ਬਹੁਤ ਹੋ ਗਿਆ।
ਹਾਂਜੀ
ਹੁਣ ਪੱਚੀ ਚ ਪਾਣੀ ਵੀ ਵੱਧ, ਤਾਂ ਵੀ ਮਹਾਰਾਜ ਕਿਰਪਾ ਨਾਲ ਪੂਰਾ ਕੰਟਰੋਲ, ਰਾਤ ਦਿਨ ਫੌਜਾਂ ਉੱਤੇ ਆ।
ਹਾਂ, ਮੈਂ ਦੇਖਿਆ ਬਹੁਤ ਜਗ੍ਹਾ ਤੇ ਬੰਦ ਜਿਹੜਾ ਬੰਨ ਲਏ ਆਪਣੇ ਬੰਦਿਆਂ ਨੇ ਦਿਨ ਰਾਤ ਮਿਹਨਤ ਕਰਕੇ।
ਸਾਰੇ ਪੂਰੇ ਪੰਜਾਬ 'ਚ ਐਂ ਲੱਗੇ, ਪਰ ਸਾਡੇ ਦੋ ਜਥੇਦਾਰ ਪੱਕੇ ਲੱਤੜੀ ਆ।
ਹਾਂਜੀ।
ਤਾਂ ਠੀਕ ਹੋ ਗਿਆ।
ਬੋਲੇ ਸੋ ਨਿਹਾਲ।
ਦੋ ਹਜ਼ਾਰ ਤੇਈ ਤੇ
ਹਾਂ ਹਾਂ
ਅੱਠ ਸੱਠ ਹੀ ਰਹਿ ਗਏ ਤੇ ਖਰਾਬ ਹੋ ਗਈ।
ਹੂੰ ਹੂੰ
ਓਏ ਆਪਾਂ ਤੇਲ ਦੇ ਲੰਬਰ ਦਾ ਮੰਗੀਓ, ਤੇਲ ਕਿੰਨਾ ਚਾਹੀਦਾ?
ਕਰ ਲੈਂਦੇ ਤੁਸੀਂ।
ਤੇਲ ਤੇਲ ਦਿਓ ਜੀ, ਡੀਜ਼ਲ ਦਿਓ।
ਡੀਜ਼ਲ ਦਿਓ ਖੁੱਲਾ ਖੁੱਲਾ ਜੀ।
ਟਰੈਕਟਰ ਅਸੀਂ ਵਾਧੂ ਸਾਡੇ ਕੋਲ ਇੱਥੇ ਮਾਰੀ ਮਿਹਰ ਆ ਤੇ ਡੀਜ਼ਲ ਦੱਸਣਾ।
ਹਾਂ ਹਾਂ ਤੁਸੀਂ ਕੋਈ ਕਮੇਟੀ ਬਣਾਈ ਹੈ, ਕਿਵੇਂ ਕੀਤੀ
ਕਮੇਟੀ ਬਣਾਈ, ਬਣਾ ਲਾਂਗੇ ਕਮੇਟੀ,
ਕਮੇਟੀ।
ਹੈ ਤੁਸੀਂ ਕਮੇ- ਮੈਨੂੰ ਮੇਰਾ ਮਤਲਬ ਤੁਹਾਨੂੰ ਚਾਰ ਹਜ਼ਾਰ ਲੀਟਰ ਭੇਜ ਦਈਏ?
ਕਮੇਟੀ ਬਣਾ ਲਾਂਗੇ। ਸਾਡੇ ਇਹੋ ਜਿਹਾ ਪਿੰਡ ਨਹੀਂ ਹੈਗਾ ਜਿਹੜਾ
ਨਹੀਂ, ਜ਼ਿਆਦਾ ਕਰੀਏ ਜੀ।
ਤੁਸੀਂ ਐਂ ਕਰੋ, ਮੇਰੀ ਗੱਲ ਸੁਣੋ, ਤੇਲ ਦੀ ਕੋਈ ਸਮੱਸਿਆ ਨਹੀਂ, ਚਾਰ ਹਜ਼ਾਰ ਹੁਣ ਲੈ ਲਓ।
ਜ਼ਿਆਦਾ ਦਸ ਦਸ ਹਜ਼ਾਰ
ਆਹ ਨਛੱਤਰ ਮੇਰਾ ਮੁੰਡਾ ਪੀਏ ਨਾਲ ਹੈ, ਟੈਲੀਫੋਨ ਕਰ ਦਿਓ, ਉਹਨਾਂ ਵਾਪਸ ਪੇ ਹੋਰ ਭੇਜ ਦਿਓ।
ਬੋਲੇ ਸੋ ਨਿਹਾਲ।
ਸਾਡਾ ਸਰ ਪਿੰਡ ਬਹੁਤ ਵੱਡਾ, ਵਾਈਡ ਏਰੀਆ ਬਹੁਤ ਜ਼ਿਆਦਾ ਹੈਗਾ। ਫਿਰ ਪੰਜ ਨੂੰ ਧੱਕਾ ਲਾ ਦੇ, ਪੰਜ ਨੂੰ ਲਾ ਦਿਓ ਧੱਕਾ ਜੀ, ਪੰਜ ਨੂੰ ਲਾ ਦਿਓ ਪਿੰਡ ਵਾਲਾ ਤਾਂ ਪੰਜ ਹਜ਼ਾਰ ਕਰਦੇ, ਪੰਜ ਫਿਰ ਲੈ
ਪੰਜ ਹਜ਼ਾਰ ਲੀਟਰ ਕਰ
ਆ ਸੁਣ ਲਓ ਗੱਲ,
ਲਾਂਗੇ ਅਸੀਂ ਜੀ।
ਪੰਜ ਹਜ਼ਾਰ ਲੀਟਰ,
ਸੁਣ ਲਓ, ਆ ਗੱਲ ਸੁਣ ਲੈਂਦੋ ਯਾਰ ਇੱਕ ਮਿੰਟ।
ਪੰਜ ਹਜ਼ਾਰ ਲੀਟਰ ਤੁਹਾਨੂੰ ਡੀਜ਼ਲ ਆਪਾਂ ਕੱਲ ਭੇਜ ਦੂੰਗਾ।
ਇੱਕ ਮਿੰਟ ਸੁਣ ਲਓ, ਆ ਸੋਹਣਿਆ ਗੱਲ ਸੁਣ ਲਓ।